ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸਾਹਿਜਾਦਾ ਖੜਕ ਸਿੰਘ ਦੇ ਵਿਆਹ ਬਾਰੇ। ਤੇ ਸੰਨ 1812 ਦੇ ਆਰੰਭ ਹੁੰਦੇ ਹੀ ਨਾ ਸਾਹਿਜਾਦਾ ਖੜਕ ਸਿੰਘ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਇੱਥੇ ਰਾਜਾ ਪਟਿਆਲਾ, ਨਾਭਾ, ਜੀਂਦ ਤੇ ਸਰਦਾਰ ਕੈਂਥਲ ਵਾਲੇ ਵੀ ਆਏ ਤੇ ਅੰਗਰੇਜ਼ੀ ਸਰਕਾਰ ਵੱਲੋਂ ਜਿਹੜਾ ਸਰ ਡੇਵਿਡ ਸੀ ਉਹ ਵੀ ਪਹੁੰਚਿਆ। ਵਾਲੀਏ ਕਾਬਲ, ਮੁਲਤਾਨ ਅਤੇ ਜਿਹੜੇ ਗਵਰਨਰ ਕਸ਼ਮੀਰ ਦੇ ਵੱਡੇ ਪਤਵੰਤੇ ਇਕੱਠੇ ਹੋਏ ਤੇ ਲਗਭਗ ਸਾਰਾ ਪੰਜਾਬ ਅਤੇ ਖਾਲਸਾ ਪੰਥ ਇਸ ਖੁਸ਼ੀ ਨੂੰ ਮਾਣ ਰਿਹਾ ਸੀ। ਤੇ ਜਿਹੜੀ ਬਰਾਤ ਸੀ ਲਾਹੌਰ ਤੋਂ ਤੁਰ ਕੇ ਫਤਿਹਗੜ੍ਹ, ਜੋ ਗੁਰਦਾਸਪੁਰ ਚ ਪੈਂਦਾ ਹੈ, ਤੇ ਸਰਦਾਰ ਜੈਮਲ ਸਿੰਘ ਕਨ੍ਹਈਆ ਦੇ ਘਰ ਬੜੀ ਧੂਮ-ਧਾਮ ਦੇ ਨਾਲ ਹਾਥੀਆਂ ਦੇ ਜਲੂਸ ਤੇ ਪਹੁੰਚੀ ਸੀ। ਤੇ ਜਿਹੜੇ ਪ੍ਰਾਹੁਣੇ ਸਨ ਉਹਨਾਂ ਦੇ ਰੰਗੀਲੇ ਪਸ਼ੀਲੇ ਜਿਹੜੇ ਪੋਸ਼ਾਕੇ ਪਾਏ ਸਨ ਉਹ ਚਮਕ ਰਹੇ ਸਨ ਤੇ ਕਨ੍ਹਈਆ ਸਰਦਾਰਾਂ ਨੇ ਇਹਨਾਂ ਪ੍ਰਾਹੁਣਿਆਂ ਦੀ ਸੇਵਾ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਪਾਣੀ ਵਾਂਗ ਰੁਪਈਆ ਵਹਾਇਆ ਸੀ ਤੇ ਹਰ ਇੱਕ ਨੂੰ ਅਹੁਦੇ ਅਨੁਸਾਰ ਉਹਨਾਂ ਨੂੰ ਸਰੋਪੇ ਤੇ ਖਿਲਤਾਂ ਦਿੱਤੀਆਂ। ਤੇ ਜਿਹੜੀ ਰਾਣੀ ਚੰਦ ਕੌਰ ਸੀ ਉਸ ਨੂੰ ਦਾਜ ਉਹਦੇ ਸ਼ਾਨ ਅਨੁਸਾਰ ਮਿਲਿਆ। ਤੇ ਕੁਝ ਦਿਨ ਇੱਥੇ ਠਹਿਰਨ ਦੇ ਬਾਅਦ ਜਿਹੜਾ ਡੋਲਾ ਸੀ ਉਹ ਬੜੀ ਧੂਮ-ਧਾਮ ਦੇ ਨਾਲ ਲਾਹੌਰ ਲਿਆਂਦਾ ਗਿਆ ਤੇ ਮਹਾਰਾਜੇ ਨੇ ਅੰਗਰੇਜ਼ੀ ਏਜੰਟਾਂ ਦੇ ਨਾਲ ਖੁੱਲ੍ਹਦਿਲੀ ਨਾਲ ਮਿਲਾਪ ਕੀਤਾ। ਜਿਹੜੇ ਸ਼ਿਕਵੇ ਸਨ ਦੋਵੇਂ ਧਿਰਾਂ ਦੇ ਮਨਾਂ ਚੋਂ ਦੂਰ ਹੋ ਗਏ ਤੇ ਲਾਹੌਰ ਪਹੁੰਚ ਕੇ ਮਹਾਰਾਜੇ ਨੇ ਜਿਹੜਾ ਡੇਵਿਡ ਸੀ, ਸਰ ਡੇਵਿਡ, ਉਹਨੂੰ ਕੁਝ ਦਿਨ ਪ੍ਰਾਹੁਣਾ ਰੱਖਿਆ ਤੇ ਪ੍ਰਾਹੁਣਾ ਰੱਖਿਆ ਤੇ ਹੁਣ ਬੜੇ ਬੜੇ ਹੀ ਚਾਵਾਂ ਦੇ ਨਾਲ ਖੁਸ਼ ਹੋ ਕੇ ਜਿਹੜਾ ਡੇਵਿਡ ਸੀ ਉਹ ਲਾਹੌਰ ਤੋਂ ਚਲਾ ਗਿਆ। ਤੇ ਇਹ ਸੀ ਆਪਣੀ ਵੀਡੀਓ ਦਾ ਇਤਿਹਾਸ। ਤੇ ਅਗਲੀ ਵੀਡੀਓ ਵੇਖਣ ਲਈ ਆਪਣਾ ਜਿਹੜਾ ਚੈਨਲ ਹੈ ਜਰੂਰ ਸਬਸਕ੍ਰਾਈਬ ਕਰ ਲਓ। ਜਾਂਦੇ ਜਾਂਦੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਓ।